ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਕੋਈ ਸਮਾਂ ਸੀ ਪੰਜਾਬੀਆਂ ਦਾ ਭੋਜਨ ਬੜਾ ਸ਼ਾਨਦਾਰ ਤੇ ਖੁਰਾਕੀ ਤੱਤਾਂ ਨਾਲ ਭਰਪੂਰ ਹੁੰਦਾ ਸੀ। ਉਹ ਸਮੇਂ ਦੇ ਮੁਤਾਬਕ ਗੁਆਰੇ ਦੀਆਂ ਫਲੀਆਂ, ਮੂੰਗਰੇ, ਮਤਲਬ ਜਿਹੜੀਆਂ ਕਰਾਰੀਆਂ ਪੇਟ ਨੂੰ ਵਧੀਆ ਬਣਾਉਣੀਆਂ ਚੀਜ਼ਾਂ ਸਨ, ਉਹ ਸਾਡੇ ਭੋਜਨ ਦਾ ਹਿੱਸਾ ਆਮ ਹੁੰਦਾ ਸੀ, ਕਿਉਂਕਿ ਉਹ ਖੇਤਾਂ 'ਚ ਬੜੇ ਆਰਾਮ ਨਾਲ ਹੋ ਜਾਂਦੀਆਂ ਸਨ। ਜਿਵੇਂ ਬਰਸੀਨ ਬੀਜਿਆ, ਬਰਸੀਨ ਦੀਆਂ ਵੱਟਾਂ 'ਤੇ ਮੂਲੀਆਂ ਹੋ ਗਈਆਂ ਤੇ ਉਹਨਾਂ ਦੇ ਮੂੰਗਰੇ ਖਾਧੇ ਜਾਂਦੇ ਸਨ। ਪਰ ਸਮੇਂ ਦੇ ਨਾਲ, ਕਿਉਂਕਿ ਇੱਕ ਬਰੀਕੀ ਵਾਲੀ ਚੀਜ਼ ਹੈ, ਪਹਿਲਾਂ ਤੋੜਨ ਨੂੰ ਬੜੀ ਮਿਹਨਤ ਆਉਂਦੀ ਆ, ਫਿਰ ਜਦੋਂ ਬਣਾਉਣਾ ਹੋਵੇ ਉਦੋਂ ਵੀ ਮਿਹਨਤ ਆਉਂਦੀ ਹੈ, ਕਿਉਂ ਬਰੀਕ ਜਿਹਨੂੰ ਕੱਟਣਾ ਸਮਾਰਨਾ, ਮਿਹਨਤ ਵਾਲਾ ਕੰਮ ਪੰਜਾਬੀ ਬਹੁਤ ਛੱਡਦੇ ਜਾ ਰਹੇ ਨੇ, ਕਿਉਂਕਿ ਜਿੰਨਾ ਆਪਾਂ ਹੱਥੀਂ ਕਿਰਤ ਕਰਾਂਗੇ ਉਨਾ ਮਜ਼ਬੂਤ ਹੋਵਾਂਗੇ, ਸਾਡਾ ਸਰੀਰ ਵਧੀਆ ਹੋਊ। ਜਿਹੜਾ ਹੁਣ ਇਹ ਜਿਵੇਂ ਆ ਮੂੰਗਰੇ ਨੇ, ਇਹਨਾਂ ਦਾ ਜਿਹੜਾ ਸਵਾਦ ਹੈ ਉਹ ਬਹੁਤ ਹੀ ਵਧੀਆ ਤੇ ਕੁਰਕੁਰੇ ਕਰਾਰੇ, ਜਿਵੇਂ ਕਹਿੰਦੇ ਚੁਰਚੁਰਾ ਭੋਜਨ ਹੈ, ਓਕਣੇ ਬਣਦਾ। ਹੁਣ ਇਹ ਮੂੰਗਰਿਆਂ ਨੂੰ ਤੋੜਨ ਦੇ ਦੋ ਤਰੀਕੇ ਹੁੰਦੇ ਸਨ। ਜਦੋਂ ਤੁਸੀਂ ਘਰ ਲਈ ਤੋੜਦੇ ਫਿਰ ਤਾਂ ਡੰਡੀ ਤੋਂ ਐਂ ਤੋੜਾਂਗੇ ਤਾਂ ਕਿ ਇਹ ਆਪਾਂ ਨੂੰ ਬਣਾਉਣ ਟਾਈਮ ਮਿਹਨਤ ਘੱਟ ਆਵੇ। ਲਓ, ਇਸ ਤਰ੍ਹਾਂ ਤੋੜੇ ਜਾਂਦੇ ਸਨ। ਪਰ ਜੇ ਆਪਾਂ ਹੁਣ ਕਿਸਾਨ ਮੰਡੀ ਵੇਚਣ ਚੱਲੇ, ਜੇ ਮੈਂ ਇੱਕਣ ਤੋੜੂੰਗਾ ਤਾਂ ਮੈਂ ਕਿੱਲੋ ਦੋ ਕਿੱਲੋ ਹੀ ਤੋੜੂੰਗਾ, ਫਿਰ ਜ਼ਿਆਦਾ ਨਹੀਂ। ਆਹ ਦੇਖੋ, ਇਹ ਹੁਣ ਸਾਫ ਸੁਥਰੇ ਨੇ। ਬਹੁਤਾ ਜੇ ਕਈ ਕਰਦੇ, ਜੇ ਪੱਕਾ ਹੋ ਜਾਵੇ ਤਾਂ ਉਹ ਆਹ ਡੰਡੀ ਵੀ ਤੋੜ ਦਿੰਦੇ ਨੇ, ਪਰ ਜਦੋਂ ਬਿਲਕੁਲ ਕੱਚਾ ਹੁੰਦਾ ਤਾਂ ਸਿਰਫ ਆਹ ਡੰਡੀ ਤੋੜਨ ਦੀ ਲੋੜ ਆ। ਆਹ ਤਾਂ ਇਹ ਬਿਲਕੁਲ ਇਸੇ ਤਰ੍ਹਾਂ ਆਪਣੇ ਬਣ ਜਾਂਦਾ। ਇਹ ਮੂੰਗਰਾ ਇਸ ਤਰ੍ਹਾਂ ਤੋੜਿਆ ਜਾਂਦਾ। ਪਰ ਜੇ ਆਪਾਂ ਛੇਤੀ ਤੋੜਨਾ, ਜਿਵੇਂ ਹੁਣ ਇੱਧਰਲੀ ਸਾਈਡ ਬਰੀਕ ਹੋਣ ਤਾਂ ਇੱਧਰ ਮੋਟੇ ਹੋਣ, ਤਾਂ ਆਪਾਂ ਮੋਟੇ ਪਹਿਲਾਂ ਤੋੜਦੇ ਹਾਂ, ਤਾਂ ਆਪਾਂ ਇਹਨੂੰ ਇਸ ਤਰ੍ਹਾਂ ਬਰੂਸ ਲੈਂਦੇ ਹਾਂ। ਆਹ ਲਓ, ਫਿਰ ਇੱਕ ਮਿੰਟ 'ਚ ਹੀ ਟੁੱਟ ਜਾਣਾ। ਤੇ ਆਹ ਬਰੀਕ ਰਹਿ ਗਏ, ਜਦੋਂ ਤੁਸੀਂ ਦੂਜੀ ਵਾਰੀ ਤੋੜੋਗੇ ਉਦੋਂ ਟੁੱਟ ਜਾਣਗੇ। ਤੇ ਥੋੜ੍ਹੀ ਜਿਹੀ ਮਿਹਨਤ ਆ, ਪਰ ਇਹਦਾ ਰੇਟ ਵੀ ਵਧੀਆ ਮਿਲ ਜਾਂਦਾ ਤੇ ਇਹਦੀ ਡਿਮਾਂਡ ਵੀ ਬਹੁਤ ਜ਼ਿਆਦਾ। ਜਿੰਨੇ ਵੀ ਪੰਜਾਬ ਦੇ ਵਿੱਚ ਪ੍ਰਵਾਸੀ ਰਹਿੰਦੇ ਨੇ, ਉਹ ਇਹਨਾਂ ਚੀਜ਼ਾਂ ਨੂੰ ਬਹੁਤ ਖਾਂਦੇ ਨੇ। ਬਾਥੂ ਹੋ ਗਿਆ, ਮੂੰਗਰੇ ਹੋ ਗਏ, ਲੋਬੀਆ ਹੋ ਗਿਆ, ਜਾਣੀ ਉਹ ਬਰੀਕੀ ਵਾਲੀਆਂ ਚੀਜ਼ਾਂ ਨੂੰ ਬੜਾ ਪੈਂਦੇ ਨੇ, ਕਿਉਂਕਿ ਉਹ ਹਾਲੇ ਵੀ ਮੈਨੂੰ ਲੱਗਦਾ ਵੀ ਉਹ ਨੇਚਰ ਨੂੰ ਸਮਝਦੇ ਨੇ, ਕਿਉਂਕਿ ਨੇਚਰ 'ਚੋਂ ਆਏ ਨੇ। ਤੇ ਆਪਣਾ ਜਿਹੜਾ ਭੋਜਨ ਆ, ਆਪਾਂ ਉਹ ਤੋਂ ਦੂਰ ਹੁੰਦੇ ਜਾ ਰਹੇ ਹਾਂ। ਇਹ ਖਾਸ ਗੱਲ ਹੈ ਕਿਸਾਨ ਵੀਰੋ, ਇਹ ਵੀਹ ਰੁਪਏ ਪਾਈਆ ਤੇ ਅੱਸੀ ਰੁਪਏ ਕਿਲੋ ਤੱਕ ਵਿਕ ਜਾਂਦਾ। ਅਗਲੀ ਗੱਲ ਇਹ ਆ ਵੀ ਇਹਦਾ ਉਤਪਾਦਨ ਬਹੁਤ ਹੁੰਦਾ, ਕਿਉਂਕਿ ਕੁਦਰਤੀ ਖੇਤੀ ਵਿੱਚ ਜਿਹੜਾ ਦੇਸੀ ਖੇਤੀ ਆ, ਇਹ ਇੱਕ ਇਹ ਗੱਲ ਨਹੀਂ ਹੈਗੀ ਵੀ ਇਹਦੇ ਵਿੱਚ ਉਤਪਾਦਨ ਘਟਦਾ। ਹੁਣ ਜੇ ਆਪਾਂ ਦੇਖੀਏ ਆਪਣਾ, ਮੇਰਾ ਮੇਰੇ ਤੋਂ ਵੀ ਇਹ ਫੁੱਟ ਉੱਚਾ ਹੋਊਗਾ ਜੇ ਬੂਟਾ, ਕਿਉਂਕਿ ਟਾਹਣੀ ਦਾ ਮੋਸਣੀ ਤੁਸੀਂ ਇੰਨੇ ਇੰਨੇ ਬੂਟੇ ਕੁਦਰਤੀ ਖੇਤੀ 'ਚ ਹੋ ਜਾਣ। ਜੇ ਹੁਣ ਮੈਂ ਗਿਣਾ ਤਾਂ ਇਹ ਘੱਟੋ ਘੱਟ ਸੱਤ ਸਾਢੇ ਸੱਤ ਫੁੱਟ ਤੱਕ ਕੁਦਰਤੀ ਖੇਤੀ 'ਚ ਬੂਟੇ ਹੋ ਜਾਂਦੇ ਨੇ। ਤੇ ਜਿਹੜੀ ਖਾਸ ਗੱਲ ਆ, ਜਦੋਂ ਇਹਦੇ ਵਿੱਚ ਮਧੂ ਮੱਖੀ ਕੰਮ ਕਰਦੀ ਆ ਕਈ ਵਾਰੀ ਸਾਡੇ ਕਿਸਾਨ ਵੀਰ ਹੋਰ ਬੈਠੇ ਹੁੰਦੇ ਨੇ ਤਾਂ ਉਹਨਾਂ ਦੇ ਮੈਂ ਦੇਖਦਾ ਬਈ ਇਹਨਾਂ ਨੂੰ ਤੇਲਾ ਲੱਗ ਜਾਂਦਾ, ਜਾਣੀ ਉਹ ਨਿਸ਼ਾਨ ਪੈ ਜਾਂਦੇ ਨੇ ਕਾਲੇ ਕਾਲੇ, ਜਿਵੇਂ ਮੱਖੀ ਦੀਆਂ ਬਿੱਠਾਂ ਹੁੰਦੀਆਂ ਨੇ। ਪਰ ਜਦੋਂ ਕੁਦਰਤ ਪੂਰਾ ਸਹੀ ਕੰਮ ਕਰਦੀ ਹੈ, ਨੇਚਰ ਕੰਮ ਕਰਦੀ ਹੈ, ਤਾਂ ਇਹਨਾਂ ਨੂੰ ਉਹ ਦਾਗ ਵੀ ਨਹੀਂ ਪੈਂਦੇ ਤੇ ਜਿਹੜਾ ਗਾਹਕ ਆ ਉਹ ਖੁਸ਼ ਹੋ ਕੇ ਖਰੀਦਦਾ। ਤੇ ਇੱਕ ਤਾਂ ਆਪਾਂ ਸਾਫ਼ ਸੁਥਰੀ ਚੀਜ਼ ਪੈਦਾ ਕਰ ਲੈਂਦੇ ਆ, ਤੇ ਇੱਕ ਆਪਾਂ ਤਾਂ ਹੁਣ ਦੂਈ ਵਾਰੀ ਆਮਦਨ ਲੈਣੀ ਸ਼ੁਰੂ ਕਰਤੀ। ਪਹਿਲਾਂ ਤਾਂ ਇਹਦੇ ਵਿੱਚੋਂ ਮੂਲੀਆਂ ਪੱਟ ਪੱਟ ਵੇਚੀ ਗਏ, ਹੁਣ ਆਪਾਂ ਮੂੰਗਰੇ ਵੇਚਾਂਗੇ। ਜਿਹੜੇ ਮੂੰਗਰੇ ਰਹਿ ਜਾਂਦੇ ਨੇ ਤਾਂ ਉਹਦੇ ਵਿੱਚ ਜਿਹੜਾ ਦਾਨ ਪੁੰਨ ਦਾ ਸਿਸਟਮ ਹੈ ਉਹ ਵੀ ਚੱਲ ਪੈਣਾ ਗਾਹਾਂ ਜਾ ਕੇ, ਕਿਉਂ ਮੂੰਗਰੇ ਨੇ ਜਿੰਨੇ ਵੀ ਇਹ ਆਪਣੇ ਤੋਤੇ ਹੋਰ ਪੰਛੀ ਜਾਂਦੇ ਨੇ, ਦਾਣਾ ਪੈ ਜਾਣਾ, ਤਾਂ ਜਿਵੇਂ ਰੁੱਖ ਬਹੁਤੇ ਨੇ ਉਹ ਖੇਤਾਂ 'ਚ ਆਉਂਦੇ ਨੇ ਤੇ ਉਹ ਖਾਂਦੇ ਨੇ ਤੇ ਦਾਨ ਵੀ ਹੋ ਜਾਂਦਾ। ਜਿਹੜੇ ਉਹਨਾਂ ਤੋਂ ਬਚੇ ਰਹਿ ਗਏ, ਭਾਵੇਂ ਘੱਟ ਵੱਧ ਜਿੰਨੇ ਕਾ ਮੈਨੂੰ ਬੀਜ ਦੀ ਲੋੜ ਆ ਉਹਨਾਂ ਕਾ ਮੇਰਾ ਗਾਹਾਂ ਨੂੰ ਬੀਜ ਵੀ ਤਿਆਰ ਹੋ ਜਾਂਦਾ। ਇਸ ਤਰ੍ਹਾਂ ਜਿਹੜਾ ਸਾਰਿਆਂ ਦਾ ਰਲ ਮਿਲ ਕੇ ਸਾਰੇ ਜਾਨਵਰਾਂ ਨੂੰ ਭੋਜਨ ਮਿਲ ਗਿਆ ਤੇ ਤੁਹਾਨੂੰ ਫਸਲ ਦੋ ਤਿੰਨ ਵਾਰੀ ਉਤਪਾਦਨ ਦੇਗੀ। ਤੇ ਖਾਸ ਗੱਲ ਆ ਵੀ ਸਾਂਭ ਸੰਭਾਲ ਦੀ ਤਾਂ ਤੇ ਲੋੜ ਨਹੀਂ ਪਈ ਉਹ ਨਾ, ਕਿਉਂਕਿ ਜਦੋਂ ਮੂਲੀ ਆ ਉਹ ਘੱਟ ਪਾਣੀ ਨਾਲ ਹੋ ਜਾਂਦੀ ਹੈ ਕੁਦਰਤੀ ਖੇਤਾਂ 'ਚ, ਤੇ ਇੱਕ ਬੀਜ ਬੀਜਿਆ ਉਹ ਤੋਂ ਆਪਾਂ ਤਿੰਨ ਵਾਰੀ ਆਮਦਨ ਲੈਣ 'ਚ ਸਫਲ ਵੀ ਹੋ ਗਏ। ਤੇ ਜਿਹੜਾ ਆਪਣੀ ਰਸੋਈ 'ਚ ਜਾਊਗਾ ਤਾਂ ਉੱਥੇ ਇੱਕ ਮੈਡੀਸਨ ਦਾ ਕੰਮ ਵੀ ਕਰੂਗਾ, ਪੇਟ ਦੇ ਰੋਗਾਂ ਲਈ ਇਹ ਜਿਹੜੇ ਮੂੰਗਰੇ ਨੇ ਬੜੇ ਲਾਭਕਾਰੀ ਨੇ। ਆਪਾਂ ਮੈਡੀਸਨ ਵਾਲਾ ਕੰਮ ਵੀ ਸਾਰ ਲਿਆ, ਬੀਜ ਵੀ ਬਣਾ ਲਿਆ ਅਗਲੇ ਵਾਰ ਲਈ, ਤੇ ਜਿਹੜਾ ਜੀਵ ਜਗਤ ਆ ਉਹਨੂੰ ਖਾਣ ਪੀਣ ਨੂੰ ਭੋਜਨ ਵੀ ਮਿਲ ਗਿਆ। ਸੋ ਜਿਵੇਂ ਹੁਣ ਇਹਦੇ ਤੇ ਮੂੰਗਰੇ ਤੋਤੇ ਤੋੜਨਗੇ, ਪਰ ਤੋਤੇ ਤੋੜ ਕੇ ਉਹਨਾਂ ਦੀ ਖਾਸੀਅਤ ਆ ਵੀ ਉਹ ਫਲੀਆਂ ਥੱਲੇ ਸਿੱਟੀ ਜਾਂਦੇ ਨੇ, ਜਿਹੜੀ ਟੁੱਟ ਕੇ ਥੱਲੇ ਗਿਰ ਗਈ ਦੂਜੀ ਉਹਨਾਂ ਨੇ ਹੋਰ ਤੋੜਨੀ ਆ। ਉਹ ਪਹਿਲਾਂ ਤਾਂ ਲੱਗਦਾ ਸੀਗਾ ਵੀ ਜਾਨਵਰ ਮੂਰਖ ਨੇ, ਤੋਤੇ ਤਾਂ ਮੂਰਖ ਨੇ ਵੀ ਇਹ ਤੋੜ ਤੋੜ ਸਿੱਟੀ ਜਾਂਦੇ ਨੇ, ਹੇਠਲੀ ਗਿਰੀ ਕਿਉਂ ਨਹੀਂ ਚੱਕਦੇ। ਪਰ ਜਦੋਂ ਦੇਖਿਆ ਵੀ ਹੇਠਾਂ ਘੁੱਗੀਆਂ, ਕਬੂਤਰ ਤੇ ਹੋਰ ਜਿਹੜੇ ਤਿੱਤਰ ਵਗੈਰਾ ਜਾਂ ਮੋਰ ਨੇ ਆਪਣੇ, ਉਹ ਹੇਠਾਂ ਡਿੱਗੀ ਹੋਈ ਚੀਜ਼ ਚੁੱਕ ਕੇ ਖਾਂਦੇ ਨੇ, ਕਿਉਂਕਿ ਜਾਨਵਰਾਂ ਨੂੰ ਬੜਾ ਪਤਾ ਹੁੰਦਾ ਵੀ ਇਹਦੇ ਵਿੱਚ ਬੀਜ ਆ, ਸੁੰਘ ਕੇ ਖਾਂਦੇ ਨੇ। ਤੇ ਇਹਦੇ ਇਸ ਤਰ੍ਹਾਂ ਵੀ ਕੁਦਰਤ ਦਾ ਜਿਹੜਾ ਚੱਕਰ ਆ, ਇੱਕ ਜਾਨਵਰ ਖੇਤਾਂ ਦੇ ਫਸਲਾਂ ਦੇ ਉੱਪਰ ਕੰਮ ਕਰਦਾ, ਦੂਜੇ ਹੇਠਾਂ ਧਰਤੀ ਥੱਲੇ ਛੋਟੇ ਜੀਵ ਨੇ ਜਿਹੜੇ ਉੱਪਰੋਂ ਇਹਨਾਂ ਨੂੰ ਮੂੰਗਰਿਆਂ ਨੂੰ ਤੋੜ ਕੇ ਨਹੀਂ ਖਾ ਸਕਦੇ, ਉਹ ਉੱਪਰੋਂ ਡਿੱਗਿਆ ਹੋਇਆ ਮੂੰਗਰੇ ਵੀ ਖਾ ਰਹੇ ਨੇ। ਤੇ ਖਾਸ ਗੱਲ ਆ ਵੀ ਆਪਾਂ ਜਿਹੜਾ ਜੀਵ ਜੰਤ ਆ ਉਹਦਾ ਵੀ ਆਪਣੇ ਆਉਣ ਜਾਣ ਪੂਰਾ ਬਣਿਆ ਰਹਿੰਦਾ। ਤੇ ਖਾਸ ਵੀ ਜਿਹੜਾ ਆਪਾਂ ਕਹਿੰਦੇ ਆ ਵੀ ਮੈਂ ਦਾਨ ਕਰਤਾ ਜੀ, ਫਲਾਣੇ ਥਾਂ ਦਾਨ ਕੀਤਾ, ਬੰਦੇ ਦੇ ਮਨ 'ਚ ਹੰਕਾਰ ਪੈਦਾ ਹੁੰਦਾ। ਤਾਂ ਕੁਦਰਤੀ ਖੇਤੀ 'ਚ ਹੰਕਾਰ ਵਾਲੀ ਗੱਲ ਵੀ ਨਹੀਂ ਆਉਂਦੀ, ਕਿਉਂਕਿ ਜੇ ਹੁਣ ਆਪਾਂ ਕਿਸੇ ਜੀਵ ਜੰਤ ਨੇ ਚੁਗ ਲਿਆ ਉਹਦਾ ਕਾਹਦਾ ਮਾਣ ਕਰੂ ਵੀ ਇਹਨੇ ਖਾ ਲਿਆ। ਪਰ ਅਸਲ ਦੇ ਵਿੱਚ ਜਿਹੜਾ ਜੋ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆ, ਉਹਦੇ ਵਿੱਚ ਸਾਰੀਆਂ ਗਰੀਬ ਪ੍ਰਜਾਤੀਆਂ ਜਿਵੇਂ ਪੰਛੀ ਆ, ਇਹਨਾਂ ਦਾ ਘਰਦਾਰ ਵੀ ਨਹੀਂ ਹੈਗਾ, ਫਿਰ ਵੀ ਆਪਣੇ ਨਾਲ ਜੁੜੇ ਹੋਏ ਨੇ ਤੇ ਆਪਣਾ ਇਹ ਕੰਮ ਕਰ ਰਹੇ ਨੇ ਜਿੰਨੇ ਵੀ ਪੰਛੀ ਨੇ, ਕਿਉਂਕਿ ਕੀਟ ਕੰਟਰੋਲ ਆਪਣੇ ਪੰਛੀਆਂ ਨੇ ਕਰਨਾ, ਮਧੂਮੱਖੀ ਨੇ ਉਤਪਾਦਨ ਵਧਾਉਣਾ। ਜਿਹੜੀ ਕੁਦਰਤ ਮਿਲ ਜੁਲ ਕੇ ਕੰਮ ਕਰਦੀ ਆ, ਕਿਸਾਨ ਨੇ ਆਪਣਾ ਹਿੱਸਾ ਲੈ ਜਾਣਾ, ਕੁਦਰਤ ਨੇ ਆਪਣਾ ਕੰਮ ਕਰਦੇ ਰਹਿਣਾ। ਆਪਾਂ ਇਸ ਕੁਦਰਤੀ ਖੇਤੀ ਵਿੱਚ ਉਤਪਾਦਨ ਵੀ ਵੱਧ ਲੈ ਸਕਦੇ ਹਾਂ। ਤੇ ਹੁਣ ਫੁੱਲਾਂ ਦੇ ਵਿੱਚ ਰਹਿ ਕੇ ਕੰਮ ਕਰਨਾ ਕਿੰਨਾ ਵਧੀਆ ਹੋਊਗਾ, ਤੁਸੀਂ ਇਹ ਸੋਚੋ ਵੀ ਕਿਸਾਨ ਫੁੱਲਾਂ ਦੇ ਵਿੱਚ ਕੰਮ ਕਰ ਰਿਹਾ ਤੇ ਭਾਵੇਂ ਉਹ ਕਿੰਨੀ ਮਹਿੰਗੀ ਤਨਖਾਹ ਲੈ ਰਿਹਾ ਜਾਂ ਵਧੀਆ ਰੂਮ 'ਚ ਬੈਠਾ, ਪਰ ਫੁੱਲਾਂ ਦੇ ਵਿੱਚ ਕੰਮ ਕਰਨਾ ਕਿਸਾਨ ਦੇ ਹਿੱਸੇ ਆਇਆ। ਸੋ ਇਹ ਕੁਦਰਤ ਨੇ ਇੰਨੀ ਸ਼ਾਨਦਾਰ ਉਹਨੇ ਮਹਿਕ ਭੇਜੀ ਹੋਈ ਹੈ। ਜਿਵੇਂ ਹੁਣ ਆਹ ਫੁੱਲ ਖਿੜੇ ਹੋਏ ਨੇ, ਸੋਏ ਨੇ, ਦੇਖੋ ਇਹ ਇੱਕ ਮਹਿਕ ਬਣਾ ਰਹੇ ਨੇ ਤੇ ਮਧੂ ਮੱਖੀ ਕੰਮ ਕਰ ਰਹੀ ਆ, ਕੁਦਰਤ ਆਪਣਾ ਉਹ ਸਿਸਟਮ ਚੱਲ ਰਿਹਾ। ਤੇ ਫੁੱਲਾਂ ਵਿੱਚ ਜੇ ਆਪਾਂ ਕੰਮ ਕਰ ਸਕਦੇ ਹਾਂ ਤਾਂ ਉਹ ਜਿਹੜੀ ਖੇਤੀ ਸਰਬੱਤ ਦੇ ਭਲੇ ਦੀ ਆ, ਉਹਦੇ ਵਿੱਚ ਰਹਿ ਕੇ ਕੰਮ ਕਰ ਰਹੇ ਹਾਂ ਤੇ ਉਤਪਾਦਨ ਪੂਰਾ ਵਧੀਆ ਹੋ ਰਿਹਾ ਤੇ ਦਾਨ ਪੁੰਨ ਵੀ ਜਾਂ ਜਾਨਵਰਾਂ ਨੇ ਆਪਣੇ ਹਿੱਸੇ ਦਾ ਆਪ ਲੈ ਜਾਣਾ, ਆਪਾਂ ਨੂੰ ਦਾਨ ਕਰਨ ਦੀ ਲੋੜ ਵੀ ਨਹੀਂ ਪੈਣੀ। ਤੇ ਜਿਹੜੀ ਧਰਤੀ ਆ ਉਹਨੇ ਹੋਰ ਵਧੀਆ ਹੋ ਜਾਣਾ, ਕਿ ਉਹਦਾ ਕਾਰਨ ਇਹ ਆ ਵੀ ਇਹਦੇ ਵਿੱਚ ਜਿਹੜੇ ਪੱਤੇ ਨੇ ਇਹਨਾਂ ਮੂਲੀਆਂ ਦੇ, ਉਹ ਜਿੰਨੇ ਵੀ ਸਨ ਉਹ ਹੇਠਾਂ ਡਿੱਗੇ ਨੇ, ਗਲੇ ਨੇ, ਫਿਰ ਹੋਰ ਨਦੀਨ ਤੇ ਬਿੱਟ ਜਿਹੜੀ ਮਿੱਟੀ ਆ, ਜਦੋਂ ਲਗਾਤਾਰ ਛਾਵਾਂ ਬਣੀ ਰਹਿਣੀ ਆ ਮੂੰਗਰਾ ਚੱਲਣ ਤੱਕ, ਤਾਂ ਉਹ ਸੂਖਮ ਜੀਵ ਹੋਰ ਵਧੀਆ ਬਣਨਗੇ। ਤੇ ਮਤਲਬ ਜਿਹੜਾ ਇੱਕ ਤਰ੍ਹਾਂ ਦਾ ਕੁਦਰਤ ਦਾ ਮਾਹੌਲ ਆ, ਜੋ ਜੰਗਲ ਦਾ ਸਿਸਟਮ ਆ, ਉਹ ਸਿਧਾਂਤ ਆ, ਉਸ ਹਿਸਾਬ ਨਾਲ ਚੱਲ ਕੇ ਆਪਾਂ ਕੁਦਰਤੀ ਖੇਤੀ ਵਿੱਚੋਂ ਉਤਪਾਦਨ ਘੱਟ ਨਹੀਂ ਵੱਧ ਲੈ ਸਕਦੇ ਹਾਂ। ਪਰ ਜਦੋਂ ਕਿਸਾਨ ਨੂੰ ਇਹ ਲੱਗਦਾ ਵੀ ਇਹ ਖੇਤੀ ਬੜੀ ਮਹਿੰਗੀ ਆ, ਕਿਉਂਕਿ ਆਪਾਂ ਦੇਖਦੇ ਹਾਂ ਕੋਈ ਕੁਛ ਘੋਲ ਦੱਸਦਾ, ਕੋਈ ਕੁਛ ਘੋਲ ਦੱਸਦਾ, ਪਰ ਜਿਹੜੇ ਆਪਣੇ ਬਜ਼ੁਰਗ ਸਨ, ਮੈਂ ਉਹਨਾਂ ਤੋਂ ਕਦੇ ਨਹੀਂ ਸੁਣਿਆ ਸੀਗਾ ਵੀ ਅਸੀਂ ਆਹ ਘੋਲ ਕੇ ਪਾਉਂਦੇ ਸੀਗੇ, ਕਿਉਂਕਿ ਜਿਹੜੀ ਹਰੀ ਕ੍ਰਾਂਤੀ ਆ ਇਹ ਉੱਨੀ ਸੌ ਅਠਾਹਠ ਪੈਂਹਠ ਤੋਂ ਸ਼ੁਰੂ ਹੋਈ ਤੇ ਉਦੋਂ ਬਾਅਦ ਹੀ ਧਰਤੀ ਦਾ ਵਿੱਚ ਉਤਪਾਦਨ ਵਧਾਉਣ ਦੀ ਗੱਲ ਚੱਲੀ, ਤਰੀਕੇ ਆਏ ਤਾਂ ਵਿਗਿਆਨੀਆਂ ਨੇ ਖੋਜਾਂ ਕੀਤੀਆਂ, ਉਤਪਾਦਨ ਵਧਿਆ। ਪਰ ਜਿਹੜੀ ਗੱਲ ਗਾਹਾਂ ਆ ਕੇ ਜਾਂਦੀ ਆ ਵੀ ਕੀ ਜਿਹੜਾ ਅਸੀਂ ਭੋਜਨ ਪੈਦਾ ਕੀਤਾ ਉਹਦੇ ਵਿੱਚ ਖੁਰਾਕੀ ਤੱਤ ਵੀ ਪੂਰੇ ਨੇ, ਤਾਂ ਉਹ ਸਵਾਲ ਦਾ ਜਵਾਬ ਤਸੱਲੀ ਬਖਸ਼ ਨਹੀਂ ਮਿਲਦਾ। ਪਰ ਜਿਹੜਾ ਨੇਚਰ ਦੇ ਵਿੱਚ ਪੌਦਾ ਸੂਰਜ ਦੀ ਰੌਸ਼ਨੀ ਤੋਂ ਖੁਰਾਕ ਲੈ ਕੇ, ਧਰਤੀ ਤੋਂ ਖੁਰਾਕ ਲੈ ਕੇ ਆਪਣੇ ਆਪ ਅੱਗੇ ਵੱਧਦਾ, ਉਹਦੇ ਵਿੱਚ ਖੁਰਾਕੀ ਤੱਤ ਆਪਣੇ ਆਪ ਪੂਰੇ ਹੋ ਜਾਂਦੇ ਨੇ, ਕਿਉਂਕਿ ਕੁਦਰਤ ਤੋਂ ਵੱਧ ਕੇ ਕੁਝ ਨਹੀਂ ਹੈਗਾ। ਜੋ ਪਰਮਾਤਮਾ ਦੀ ਕਿਰਪਾ ਨਾਲ ਪੈਦਾ ਹੋ ਰਿਹਾ, ਮਿੱਟੀ ਦਾ ਸਿਸਟਮ ਚੱਲ ਰਿਹਾ, ਜੀਵ ਜਗਤ ਆ ਰਿਹਾ, ਤਾਂ ਇਹ ਇੱਕ ਇਸ ਤਰ੍ਹਾਂ ਦਾ ਕੁਦਰਤ ਦਾ ਸਰਟੀਫਿਕੇਟ ਵੀ ਹੁੰਦਾ ਵੀ ਇਹ ਨੇਚਰ ਹੈ। ਜੇ ਜੀਵ ਜਗਤ ਇੱਥੇ ਕੰਮ ਕਰ ਰਿਹਾ ਤਾਂ ਉਹਨਾਂ ਨੂੰ ਪਤਾ ਵੀ ਦੇਸੀ ਬੀਜ ਨੇ, ਦੇਸੀ ਵਾਤਾਵਰਨ ਹੈ, ਕੁਦਰਤ ਹੈ। ਸੋ ਇਸ ਤਰ੍ਹਾਂ ਆਪਾਂ ਇੱਕ ਕੁਦਰਤ ਨਾਲ ਜੁੜ ਕੇ ਆਪਣਾ ਆਮਦਨ ਵੀ ਵਧਾ ਸਕਦੇ ਹਾਂ ਤੇ ਵਾਤਾਵਰਨ ਵੀ ਬਚਾ ਸਕਦੇ ਹਾਂ ਤੇ ਆਪਣੀ ਰਸੋਈ ਨੂੰ ਹੋਰ ਵਧੀਆ ਬਣਾ ਸਕਦੇ ਹਾਂ ਤਾਂ ਕਿ ਸਾਡੀ ਸਿਹਤ ਵਧੀਆ ਰਹੇ, ਤੰਦਰੁਸਤ ਰਹੇ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।